ਏ ਜੀ ਨੂੰ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜਲਦ ਨਾਲ ਖਬਰ ਸੰਜੀ ਕਰਨ ਜਾ ਰਹੇ ਹਾਂ ਇੱਕ 크ਿਸਚਨ ਕਮਿਊਨਿਟੀ ਦੇ ਕਟ ਗਿਣਤੀ ਦੇ ਚੇਅਰਮੈਨ ਨੂੰ ਲੈ ਕੇ ਜਤਿੰਦਰ ਗੌਰਵ ਜੀ ਜੋ ਕਿ ਵੱਡੇ ਦੇ ਦੇ ਪ੍ਰਬੰਧਨ ਨੂੰ ਲੈ ਕੇ ਕਾਫੀ ਗੰਭੀਰ ਦਿਖਾਈ ਦੇ ਰਹੇ ਨੇ ਅੱਜ ਪਟਿਆਲਾ ਦੇ ਦੇ ਪ੍ਰਸ਼ਾਸਨ ਨਾਲ ਮੀਟਿੰਗ ਕਰਦੇ ਹੋਏ ਉਹਨਾਂ ਨੇ ਆਦੇਸ਼ ਜਾਰੀ ਕੀਤੇ ਸੋਭਾ ਯਾਤਰਾ ਨੂੰ ਲੈ ਕੇ ਤੇ 크ਿਸਮਸ ਦੇ ਪ੍ਰੋਗਰਾਮਾਂ ਨੂੰ ਲੈ ਕੇ ਦੇਖੋ ਸਾਡੀ ਰਿਪੋਰਟ ਤੇ ਬਣੇ ਰਹੋ ਜੀ ਇਸ ਦਿਨ ਨਾਲ ਔਰ ਹਰ ਵਾਰ ਅਸੀਂ ਦੇਖਦੇ ਹਾਂ ਵੀ ਜਦੋਂ ਵੀ 크ਿਸਮਸ ਹੁੰਦੀ ਹੈ ਤੇ ਜਿਹੜੇ ਮਸੀਹ ਭਾਈ ਚਾਰੇ ਦੇ ਲੋਕ ਨੇ ਉਹਨਾਂ ਆਪਣੀ ਸ਼ੋਭਾ ਯਾਤਰਾ ਕਰਨ ਦੇ ਵਿੱਚ ਬੜੀ ਮੁਸ਼ਕਲ ਹੁੰਦੀ ਆ ਪਰਮਿਸ਼ਨ ਲੈਣ ਦੇ ਵਿੱਚ ਬੜੀ ਪ੍ਰੋਬਲਮ ਹੁੰਦੀ ਆ ਔਰ ਕੁਝ ਸ਼ਰਾਰਤੀ ਆਂਸਰਾਂ ਵੱਲੋਂ ਉਹਨਾਂ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਆ ਔਰ ਐਸਪੀ ਸਾਹਿਬ ਨੇ ਤੁਹਾਨੂੰ ਇਹ ਐਜਿ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਹੁੰਦੇ ਨਾਤੇ ਮੈਂ ਤੁਹਾਨੂੰ ਹਦੇਸ਼ ਦੇ ਰਿਹਾ ਵੀ ਜਿੰਨੀ ਵੀ ਚਰਚਾ ਤੁਹਾਡੇ ਇਲਾਕੇ ਦੇ ਵਿੱਚ ਹੈਗੀਆਂ ਉਹਨਾਂ ਦੇ ਉੱਪਰ ਸਿਕਿਉਰਿਟੀ ਟੀਮ ਲੈ ਕੇ ਪੂਰਾ ਪ੍ਰਬੰਧ ਜਿਹੜੇ ਕੀਤੇ ਜਾਂ ਔਰ ਜਿਹੜੀਆਂ ਸ਼ੋਭਾ ਯਾਤਰਾ ਨਿਕਲਣੀਆਂ ਆ ਉਹਨਾਂ ਦੀਆਂ ਵੀ ਪਰਮਿਸ਼ਨਾਂ ਜਲਦੋ ਜਲ ਦਿੱਤੀਆਂ ਜਾਣ ਉਹਨਾਂ ਦੀ ਪੂਰੀ ਮਨੋਰਟਿਸ ਦੀ ਰਖਵਾਲੀ ਕੀਤੀ ਜਾਵੇ ਕਿਉਂਕਿ ਸੰਵਿਧਾਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਕਿ ਅਸੀਂ ਆਪਣੇ ਧਰਮ ਦੀ ਪ੍ਰੈਕਟਿਸ ਕਰ ਸਕਨੇ ਆ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਆ ਔਰ ਆਪਣੇ ਧਰਮ ਦੇ ਜਿਹੜੇ ਪ੍ਰੋਗਰਾਮ ਹੈਗੇ ਆ ਉਹਨਾਂ ਨੂੰ ਮਨਾਉਣ ਦਾ ਹਰ ਕਿਸੇ ਕਮਿਊਨਿਟੀ ਨੂੰ ਅਧਿਕਾਰ ਹੈ ਔਰ ਘੱਟ ਗਿਣਤੀ ਕਮਿਸ਼ਨ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਵੱਲੋਂ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਲੋਕਨਾਂ ਦੀ ਰਾਖੀ ਕੀਤੀ ਜਾਵੇ ਉਹਨਾਂ ਦੀ ਧਰਮ ਦੀ ਰਾਖੀ ਕੀਤੀ ਜਾਵੇ ਪਰ ਇਸ ਲਈ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰ ਰਿਹਾ ਕਿ ਅੱਜ ਕਿਨੀ ਬਣਾਇਆ ਜਾਵੇ ਜਿੰਨੀਆਂ ਵੀ ਚਰਚਿਸ ਆਪਣੀਆਂ ਪਟਿਆਲਾ ਦੇ ਵਿੱਚ ਰਾਜਪੁਰਾ ਦੇ ਵਿੱਚ ਹੈਗੀਆਂ ਉਹਨਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਆ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਕੀਤੇ ਜਾਂਦੇ ਆ ਅੰਦਰੂਨੀ ਤੇ ਬੈਨਰ ਤੇ ਪੋਸਟਰ ਫੜੇ ਜਾਂਦੇ ਆ ਸਾਡੇ ਉਹਨਾਂ ਦਾ ਵੀ ਅਗਰ ਇਸ ਵੀਜ਼ੇ ਦੇ ਟਾਈਮ ਤੇ ਤੁਸੀਂ ਆਪਣੀ ਐਪਲੀਕੇਸ਼ਨ ਦਿਓ ਜੀ ਐਸਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਤੁਸੀਂ ਮਿਲਿਓ ਜੀ ਜਿਹੜੇ ਵੀ ਤੁਸੀਂ ਮਿਲਿਓ ਮੈਨੂੰ ਠੀਕ ਹੈ ਇਦਾਂ ਦੇ ਸ਼ਰਾਰਤੀ ਹਾਂ ਸਾਹਿਬ ਨੇ ਉਹਨਾਂ ਦੇ ਬੰਦੀ ਕਰਨੇ ਕਾਰਵਾਈ ਜਿਹੜੀ ਕੀਤੀ ਗਈ ਹੈ ਠੀਕ ਹੈ ਮੈਂ ਸਾਹਿਬ ਦੱਸਦਾ ਇਹਨੂੰ ਐਸਐਸਪੀ ਸਾਹਿਬ ਠੀਕ ਹੈ 6 ਪਿੰਸਾ ਜੋ ਪ੍ਰੈਜ਼ਰ ਨੇ ਹੁਣੇ ਪੋਸਟ ਤੇ ਗੱਲ ਕੀਤੀ ਗਈ ਹੈ ਕੱਲੇ ਪੋਸਟਰ ਨਹੀਂ ਪੜੇ ਜਾਂਦੇ ਕੋਈ ਵੀ ਆਪਣੇ ਧਰਮ ਦਾ ਪ੍ਰਚਾਰ ਕਰਨ ਜਾਂਦਾ ਹੈ ਉਹ ਕੁੜੀਆਂ ਨੂੰ ਫਰੇਡ ਕੀਤਾ ਜਾਂਦਾ ਹੈ ਮਾਰਿਆ ਜਾਂਦਾ ਹੈ ਉਹਨਾਂ ਨੂੰ ਬੇਕੀਸੀ ਕੀਤਾ ਜਾਂਦਾ ਹੈ ਐਸਐਸਪੀ ਸਾਹਿਬ ਨੂੰ ਮੇਰੀ ਰਿਕਵੈਸਟ ਹੈ ਕਿ ਇਹ ਦਾਇਰ ਕਰੋ ਕਿ ਇੱਕ ਨੰਬਰ ਅੱਜ ਹੀ ਲਾਂਸ ਹੋਏ ਔਰ ਉਹ ਮinority ਮੈਂਬਰਾਂ ਕੋਲ ਵੀ ਜਾਏ ਔਰ ਸਾਰੇ ਡਿਸਟ੍ਰਿਕਟ ਦੇ ਵਿੱਚ ਉਹ ਨੰਬਰ ਐਮਰਜੈਂਸੀ ਲਾਂਸ